ਜਿਹੜਾ ਤੁਸੀਂ ਗਾਣਾ ਰਿਲੀਜ਼ ਕੀਤਾ ਅੱਜ, ਔਰ ਇਹ ਗਾਣੇ ਦੇ ਬਾਰੇ ਤੁਹਾਨੂੰ ਸਪੈਸ਼ਲਿਟੀ ਇਹ ਹੈ ਕਿ AI based ਹੈ, ਰਾਈਟ?
ਇਹ ਤਾਂ ਸਿਰਫ ਹਲੇ ਲਿਰਿਕਲ ਵੀਡੀਓ ਬਣਾਇਆ, ਇਹ ਕੋਈ ਆਫੀਸ਼ੀਅਲ ਇਦਾਂ ਵੀਡੀਓ ਨਹੀਂ ਆ, ਕਿਉਂਕਿ ਅਸੀਂ ਹਲੇ ਸੋਚਿਆ ਕਿ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ ਵੀ ਇੱਕ ਸਕਸੈਸਫੁਲ ਹੋ ਗਿਆ ਤੇ ਫਿਰ ਅਸੀਂ ਇੱਕ ਹੋਰ ਵੱਡਾ ਬਣਾਵਾਂਗੇ ਇਹਦੇ ਵਿੱਚ।
ਸਰਦੂਲ ਸਰ ਦੇ ਗਾਣੇ ਨੂੰ ਅਸੀਂ ਦੁਬਾਰਾ ਰਿਫਰੈਸ਼ ਤਰੀਕੇ ਦੇ ਨਾਲ ਦੁਬਾਰਾ ਅਸੀਂ ਸਾਰੇ ਉਦਾਂ ਹੀ ਜਾਗਰੂਕ ਹੋ ਸਕਦੇ ਹਾਂ, ਉਦਾਂ ਹੀ ਤਾਜ਼ਾ ਫੀਲ ਕਰ ਸਕਦੇ ਹਾਂ ਨਾ।
ਗਾਣਾ ਅਮਰਿੰਦਰ ਗਿੱਲ ਭਾਜੀ ਦਾ ਸੀਗਾ ਤੇ ਉਹਦੇ ਤੇ ਪਾਪਾ ਦੀ ਵੋਕਲਸ ਲਾਤੀਆਂ ਸੀਗੀਆਂ ਤੇ ਉਹ ਇਦਾਂ ਲੱਗਦਾ ਸੀ ਕਿ ਫਾਦਰ ਸਾਹਿਬ ਗਾ ਰਹੇ ਅਮਰਿੰਦਰ ਗਿੱਲ ਦਾ ਗਾਣਾ।
ਇਦਾਂ ਦਾ ਅਸੀਂ ਕੋਈ ਡੂਇਟ ਦੇਖ ਸਕਦੇ ਹਾਂ ਮੈਮ ਔਰ ਸਰ ਦਾ ਦੁਬਾਰਾ?
ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਦਾਂ ਇੱਕ ਡੂਏਟ ਬਣਾਈਏ, ਪਹਿਲਾਂ ਇੱਕ ਲਿਖੀਏ, ਫਿਰ ਉਹਨੂੰ ਮੇਰੀ ਅਲਾਪ ਦੀ ਆਵਾਜ਼ 'ਚ ਡੱਬ ਕਰਕੇ, ਫਿਰ ਉਹਨੂੰ AI ਪਾਪਾ ਦੇ ਤਰੀਕੇ ਨਾਲ ਡੱਬ ਕਰਕੇ ਉਹਨੂੰ AI ਦੇ ਵਿੱਚ ਕਨਵਰਟ ਕਰਕੇ ਪਾਪਾ ਦੀ ਆਵਾਜ਼ ਬਣਾ ਦਿੱਤੀ ਜਾਵੇ ਤੇ ਉਹ ਇੱਕ ਜਿਹੜੇ ਮੰਮਾ ਪਾਪਾ ਦੇ ਪੁਰਾਣੇ ਫੈਨਸ ਨੇ ਜਾਂ ਨਵੇਂ ਫੈਨਸ ਨੇ, ਉਹਨਾਂ ਤੱਕ ਇੱਕ ਨਵਾਂ ਗਾਣਾ ਪਹੁੰਚੇ ਤੇ ਉਹ ਜਿਵੇਂ ਫਾਦਰ ਸਾਹਿਬ ਨੂੰ ਡੈਡੀਕੇਟ ਕਰੀਏ ਉਹ ਚੀਜ਼।
ਆਵਾਜ਼ ਕਦੇ ਨਹੀਂ ਮਰਦੀ, ਆਵਾਜ਼ ਹਮੇਸ਼ਾ ਰਹਿੰਦੀ ਆ। ਆਪਾਂ ਜਿਹੜੀਆਂ ਗੱਲਾਂ ਕਰਦੇ ਆ, ਸਾਡੇ ਜਾਣ ਤੋਂ ਬਾਅਦ ਇਹ ਫਿਰ ਵੀ ਇਸ ਬ੍ਰਹਿਮੰਡ ਦੇ ਵਿੱਚ ਗੂੰਜਦੀਆਂ ਨੇ ਨਾ ਇਸ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਸਾਰੰਗ ਦਾ ਅੱਜ ਬਰਥਡੇ ਹੈ। ਬਰਥਡੇ ਦੇ ਖਾਸ ਮੌਕੇ ਤੇ ਅਮਰ ਮੈਮ ਔਰ ਨਾਲ ਸਾਡੇ ਸਾਰੰਗ ਹੈਗੇ ਨੇ, ਇਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ। ਪਹਿਲਾਂ ਮੈਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੰਗ ਦੇ ਬਰਥਡੇ ਦੀਆਂ ਅੱਜ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੰਨੀਆਂ ਸੋਹਣੀਆਂ ਸੋਹਣੀਆਂ ਵਿਸ਼ੇਸ ਦਿੱਤੀਆਂ ਨੇ ਔਰ ਅੱਜ ਦੇ ਬਰਥਡੇ ਤੇ ਸਪੈਸ਼ਲ ਪਹੁੰਚੇ ਹੋ ਤੇ ਗਾਣਾ ਵੀ ਅੱਜ ਉਹਦਾ ਰਿਲੀਜ਼ ਹੋਇਆ ਹੈ। ਹਜੇ ਉਹ ਕੇਕ ਖਾ ਰਿਹਾ ਹੈ ਨਾਲ ਨਾਲ ਪੂਰਾ, ਜਿੰਨਾ ਮਿੱਠੇ ਦਾ ਪਰਹੇਜ਼ ਕਰਿਆ ਸੀ ਅੱਜ ਉਨਾ ਹੀ ਜ਼ਿਆਦਾ ਖਾਏਗਾ ਉਹ।
ਸਾਰੰਗ ਡਾਈਟਿੰਗ ਤੇ ਚੱਲ ਰਹੇ ਸਾਰੰਗ?
ਥੋੜੀ ਥੋੜੀ ਸ਼ੁਰੂ ਕੀਤੀ, ਹਜੇ ਥੋੜੀ ਸ਼ੁਰੂ ਕੀਤੀ ਆ।
ਅੱਛਾ, ਹਾਂ, ਸਾਰੰਗ ਨਾਲ ਹੀ ਨੇ। ਸਾਰੰਗ, ਤੁਸੀਂ ਵੀ ਆ ਜਾਓ ਤੇ ਤੁਹਾਨੂੰ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸੁਣਿਆ ਡਾਈਟਿੰਗ ਚੱਲ ਰਹੀ ਹੈ, ਪਰ ਕੇਕ ਚੱਲ ਰਿਹਾ ਜ਼ਰੂਰੀ ਹੈ।
ਨਹੀਂ, ਅੱਜ ਕੇਕ ਚੱਲ ਰਿਹਾ, ਹੁਣ ਡਾਈਟ, ਹੁਣ ਬੋਡੀ ਬੂਡੀ ਬਣਾਉਣੀ ਆ, ਇਸ ਕਰਕੇ ਅੱਜ ਦੇ ਦਿਨ ਮਾਫ ਹੁੰਦਾ ਕਹਿੰਦੇ ਸਾਰਾ ਕੁਝ।
ਤੇ ਇੱਕ ਹੋਰ ਮੁਬਾਰਕ, ਜਿਹੜਾ ਤੁਸੀਂ ਗਾਣਾ ਰਿਲੀਜ਼ ਕੀਤਾ ਅੱਜ, ਔਰ ਇਹ ਗਾਣੇ ਦੇ ਬਾਰੇ ਤੁਹਾਨੂੰ ਸਪੈਸ਼ਲਿਟੀ ਇਹ ਹੈ ਕਿ AI based ਹੈ, ਰਾਈਟ? ਸੋ ਇਹ ਆਪਣੀ ਇੰਡਸਟਰੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਪਹਿਲਾਂ ਕਦੇ ਵੀ ਕਨਸੈਪਟ ਅਸੀਂ ਕਿਸੇ ਦੇ ਦਿਮਾਗ 'ਚ, ਜ਼ਿਹਨ 'ਚ ਵੀ ਆਇਆ ਹੋਵੇ, ਹੈ ਨਾ? ਸੋ ਇਹਦੇ ਬਾਰੇ ਜ਼ਰੂਰ ਜਾਣਨਾ ਚਾਹੂੰਗੀ।
ਅਸਲ ਦੇ ਵਿੱਚ ਰੋਬਿਨ ਕਲਸੀ ਮੇਰਾ ਭਰਾ ਬਹੁਤ ਹੀ ਅੱਛਾ ਐਡੀਟਰ ਤੇ ਵੀਡੀਓਗ੍ਰਾਫਰ ਹੈ ਤੇ ਉਹ ਡਾਇਰੈਕਟਰ ਵੀ ਹੁਣ ਅਸੀਂ ਉਹਨੂੰ ਬਣਾ ਰਹੇ ਹਾਂ, ਕਿਉਂਕਿ ਅਸੀਂ ਹੁਣ ਮਿਊਜ਼ਿਕ ਵੀਡੀਓਜ਼ ਵੀ ਇਕੱਠੇ ਲੈ ਕੇ ਆ ਰਹੇ ਹਾਂ। ਤੇ ਸਿਮਰ VFX ਬਹੁਤ ਪਪੂਲਰ ਹੈ ਹੁਣ, ਕਰਨ ਦਾ ਗਾਣਾ ਜਿਹੜਾ ਐਟ ਪੀਸ ਉਹਦੇ ਚ ਹੈ, ਉਹਨੇ ਉਹਦੇ ਚ ਵੀ ਵਿਜ਼ੂਅਲਸ ਕੀਤੇ ਨੇ। ਪਹਿਲਾਂ ਕਾਫੀ ਆਰਟਿਸਟਸ ਨਾਲ ਕੰਮ ਕੀਤਾ ਉਹਨੇ ਤੇ ਉਹ ਮੇਰੇ ਨਾਲ ਵੀ ਕਾਫੀ ਟਾਈਮ ਤੋਂ ਜੁੜਿਆ ਹੋਇਆ ਤੇ ਲੋਗੋਸ ਬਣਾਉਂਦੇ ਸੀ ਮੇਰੇ, ਐਨੀਮੇਸ਼ਨ ਕਰਦੇ ਸੀਗੇ। ਫਿਰ ਇਸ ਕਰਕੇ ਹੁਣ ਅਸੀਂ ਸੋਚਿਆ ਕਿ ਕੁਝ ਕੁਝ ਨਵਾਂ ਕਰਕੇ ਦੇਖਦੇ ਹਾਂ। ਫਿਰ ਰੋਬਿਨ ਨੇ ਆਈਡੀਆ ਦਿੱਤਾ ਕਿ AI video ਬਣਾ ਕੇ ਦੇਖ ਲਾ।
ਸਾਰੀ ਟੀਮ ਹੈ ਇਹਨਾਂ ਦੀ ਨਾ ਇਕੱਠੀ, ਸਾਰੀ ਟੀਮ, ਰੋਬੀਨਾ, ਮੁੰਡਾ ਦੂਸਰਾ ਸਿਮਰ।
ਸੋ ਅਸੀਂ ਹੁਣ ਆਪਣੀ ਇੱਕ ਟੀਮ ਬਿਲਡ ਕੀਤੀ ਹੈ। ਅਸੀਂ ਫਿਰ ਸੋਚਿਆ ਕਿ ਹੁਣ AI generated, ਇਹ ਤਾਂ ਸਿਰਫ ਹਲੇ ਲਿਰਿਕਲ ਵੀਡੀਓ ਬਣਾਇਆ, ਇਹ ਕੋਈ ਆਫੀਸ਼ੀਅਲ ਇਦਾਂ ਵੀਡੀਓ ਨਹੀਂ ਆ, ਕਿਉਂਕਿ ਅਸੀਂ ਹਲੇ ਸੋਚਿਆ ਕਿ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ ਵੀ ਇੱਕ ਸਕਸੈਸਫੁਲ ਹੋ ਗਿਆ ਤੇ ਫਿਰ ਅਸੀਂ ਇੱਕ ਹੋਰ ਵੱਡਾ ਬਣਾਵਾਂਗੇ ਇਹਦੇ ਵਿੱਚ।
ਤੇ ਇਹ ਵੀ ਇੱਕ ਚੀਜ਼ ਅੱਜ ਅਸੀਂ ਦੇਖੀ ਹੈ ਨਾ ਵੀ ਸਰਦੂਲ ਸਰ ਦੇ ਗਾਣੇ ਨੂੰ ਅਸੀਂ ਦੁਬਾਰਾ ਰਿਫਰੈਸ਼ ਤਰੀਕੇ ਦੇ ਨਾਲ ਦੁਬਾਰਾ ਅਸੀਂ ਸਾਰੇ ਉਦਾਂ ਹੀ ਜਾਗਰੂਕ ਹੋ ਸਕਦੇ ਹਾਂ, ਉਦਾਂ ਹੀ ਤਾਜ਼ਾ ਫੀਲ ਕਰ ਸਕਦੇ ਹਾਂ ਨਾ। ਤੇ ਇਹ ਆਪਾਂ ਸਰਪ੍ਰਾਈਜ਼ ਕਦੋਂ, ਮਤਲਬ ਕਿੰਨੇ ਟਾਈਮ ਤੱਕ ਆਪਾਂ ਨੂੰ ਮਿਲੇਗਾ?
ਇੱਕ ਤਾਂ AI generated ਹੈ, ਉਹ ਮੇਰੇ ਦੋਸਤ ਨੇ DJ Amarjit ਕਰਕੇ USA ਤੋਂ, ਉਹਨਾਂ ਨੇ ਬਹੁਤ ਸਾਰੇ ਆਰਟਿਸਟ ਦੀ, ਉਹ ਆਪਾਂ ਦੇਖਦੇ ਹੀ ਹਾਂ ਕਿ ਉਹਨਾਂ ਦੀ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ, ਜਿੰਨੇ ਵੀ ਪਪੂਲਰ ਆਰਟਿਸਟ ਨੇ ਆਪਣੇ Pollywood ਦੇ ਜਾਂ ਇੰਡੀਆ ਦੇ ਜਾਂ ਪੰਜਾਬੀ ਜਿਹੜੇ ਆਪਣੇ ਆਰਟਿਸਟ, ਉਹਨਾਂ ਦੀ ਇੱਕ ਗਾਣਾ ਚੂਜ਼ ਕਰਕੇ ਉਹਨਾਂ ਦੀ ਆਵਾਜ਼ਾਂ ਉਹਦੇ 'ਚ ਰੈਂਡਮਲੀ ਲਗਾ ਦਿੰਦੇ ਨੇ ਉਹ ਕਿ AI ਦੇ ਜ਼ਰੀਏ। ਤੇ ਉਹਨਾਂ ਨੇ ਉਹ ਮੇਰੀ ਬਹੁਤ ਹੈਲਪ ਕੀਤੀ ਇਹ ਗਾਣੇ ਦੇ ਵਿੱਚ ਵੀ, ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਨੌਲੇਜ ਦਿੱਤੀ ਕਿ ਵੀ ਇਹ AI ਇਸ ਤਰ੍ਹਾਂ ਕੰਮ ਕਰਦਾ। ਤੇ ਉਹਨਾਂ ਦੇ ਨਾਲ ਹੁਣ ਉਹਨਾਂ ਨੇ ਫਾਦਰ ਸਾਹਿਬ ਦੀ AI voices ਵੀ ਬਣਾਈਆਂ, ਜਿਵੇਂ ਗਾਣਾ ਅਮਰਿੰਦਰ ਗਿੱਲ ਭਾਜੀ ਦਾ ਸੀਗਾ ਤੇ ਉਹਦੇ ਤੇ ਪਾਪਾ ਦੀ ਵੋਕਲਸ ਲਾਤੀਆਂ ਸੀਗੀਆਂ, ਤੇ ਉਹ ਇਦਾਂ ਲੱਗਦਾ ਸੀ ਕਿ ਫਾਦਰ ਸਾਹਿਬ ਗਾ ਰਹੇ ਅਮਰਿੰਦਰ ਗਿੱਲ ਦਾ ਗਾਣਾ।
ਓ ਨਾਈਸ। ਮੈਮ, ਤੁਸੀਂ ਸੁਣਿਆ?
ਹਾਂਜੀ, ਮੈਨੂੰ ਸੁਣਾਇਆ ਸੀਗਾ ਸਾਰੰਗ ਨੇ ਨਾ, ਬਹੁਤ ਚੰਗਾ ਲੱਗ ਰਿਹਾ ਸੀਗਾ। ਉਹੀ ਹੈ ਨਾ ਕਿ ਇਹ ਚੀਜ਼ਾਂ ਜਿਹੜੀਆਂ ਆਈਆਂ ਨੇ ਇਹ ਵਧੀਆ ਨੇ, ਕਿਉਂਕਿ ਤੁਹਾਨੂੰ ਇਹ ਖਤਮ ਨਹੀਂ ਹੋਣ ਦਿੰਦੀਆਂ, ਤੁਹਾਡੀ ਆਵਾਜ਼ ਨੂੰ ਫੇਰ ਤਾਜ਼ਾ ਤਾਜ਼ਾ ਰੱਖਦੀਆਂ ਨੇ।
ਸੋ ਇਦਾਂ ਦਾ ਅਸੀਂ ਕੋਈ ਡੂਇਟ ਦੇਖ ਸਕਦੇ ਹਾਂ ਮੈਮ ਔਰ ਸਰ ਦਾ ਦੁਬਾਰਾ?
ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਦਾਂ ਇੱਕ ਡੂਏਟ ਬਣਾਈਏ, ਪਹਿਲਾਂ ਇੱਕ ਲਿਖੀਏ, ਫਿਰ ਉਹਨੂੰ ਮੇਰੀ ਅਲਾਪ ਦੀ ਆਵਾਜ਼ 'ਚ ਡੱਬ ਕਰਕੇ, ਫਿਰ ਉਹਨੂੰ AI ਪਾਪਾ ਦੇ ਤਰੀਕੇ ਨਾਲ ਡੱਬ ਕਰਕੇ ਉਹਨੂੰ AI ਦੇ ਵਿੱਚ ਕਨਵਰਟ ਕਰਕੇ ਪਾਪਾ ਦੀ ਆਵਾਜ਼ ਬਣਾ ਦਿੱਤੀ ਜਾਵੇ, ਤੇ ਉਹ ਇੱਕ ਜਿਹੜੇ ਮੰਮਾ ਪਾਪਾ ਦੇ ਪੁਰਾਣੇ ਫੈਨਸ ਨੇ ਜਾਂ ਨਵੇਂ ਫੈਨਸ ਨੇ, ਉਹਨਾਂ ਤੱਕ ਇੱਕ ਨਵਾਂ ਗਾਣਾ ਪਹੁੰਚੇ, ਤੇ ਉਹ ਜਿਵੇਂ ਫਾਦਰ ਸਾਹਿਬ ਨੂੰ ਡੈਡੀਕੇਟ ਕਰੀਏ ਉਹ ਚੀਜ਼ ਵੀ, ਕਿਉਂਕਿ AI ਨੇ ਸਾਡੀ ਇੰਨੀ ਹੈਲਪ ਕਰਤੀ ਹੈ ਕਿ ਵੀ ਜਿਹੜੇ ਦੁਨੀਆ ਤੇ ਨਹੀਂ ਹੈਗੇ ਲੋਕ, ਤੁਸੀਂ ਉਹਨਾਂ ਨੂੰ ਦੁਬਾਰਾ AI ਦੇ ਜ਼ਰੀਏ ਦੇਖ ਸਕਦੇ ਹੋ, ਸੁਣ ਸਕਦੇ ਹੋ ਹੁਣ ਤਾਂ।
ਕਿਉਂਕਿ ਕਹਿੰਦੇ ਨਾ ਆਵਾਜ਼ ਕਦੇ ਨਹੀਂ ਮਰਦੀ, ਆਵਾਜ਼ ਹਮੇਸ਼ਾ ਰਹਿੰਦੀ ਆ। ਆਪਾਂ ਜਿਹੜੀਆਂ ਗੱਲਾਂ ਕਰਦੇ ਹਾਂ, ਸਾਡੇ ਜਾਣ ਤੋਂ ਬਾਅਦ ਇਹ ਫਿਰ ਵੀ ਇਸ ਬ੍ਰਹਿਮੰਡ ਦੇ ਵਿੱਚ ਗੂੰਜਦੀਆਂ ਨੇ ਨਾ ਇਸ। ਸੋ ਜਿਹੜੀ ਇਹ ਚੀਜ਼ ਹੈਗੀ ਆ, ਟੈਕਨੀਕ ਹੈਗੀ ਆ, ਬੰਦੇ ਦੇ ਜਾਣ ਤੋਂ ਬਾਅਦ ਵੀ ਉਹਦੀ ਆਵਾਜ਼ ਹੈਗੀ ਆ ਤੇ ਉਹਦੀ ਆਵਾਜ਼ ਨੂੰ ਯੂਜ਼ ਕਰਕੇ ਲੋਕ, ਜਿਹੜੇ ਲੋਕ ਉਹਨਾਂ ਨੂੰ ਮਿਸ ਕਰਦੇ ਆ, ਉਹਨਾਂ ਦੀ ਆਵਾਜ਼ ਨੂੰ ਮਿਸ ਕਰਦੇ ਆ, ਸੋ ਕਿਸੇ ਵੀ ਇੱਕ ਚੰਗੇ ਇੱਕ ਕਲਾਕਾਰ ਤੋਂ ਗਵਾ ਕੇ ਉਹ ਆਵਾਜ਼ ਉਹਦੇ ਉੱਤੇ ਲਗਾਈ ਜਾਵੇ ਤਾਂ ਸਾਨੂੰ ਲੱਗੂਗਾ ਕਿ ਉਹੀ ਬੰਦਾ ਗਾ ਰਿਹਾ ਹੈ।
ਕੀ ਬਾਤ ਹੈ ਮੈਮ, ਮਤਲਬ ਅਸੀਂ ਬਹੁਤ ਬਲੈਸਡ ਫੀਲ ਕਰਾਂਗੇ ਜਿਸ ਦਿਨ ਉਹ ਗਾਣਾ ਸਾਡੇ ਸਾਹਮਣੇ ਆਏਗਾ ਦੁਬਾਰਾ। ਸੋ ਮੀ ਐਂਡ ਹਰ the poster ਦੇਖਿਆ ਸੀ, ਇਹ ਰੀਅਲ ਕਿਉਂ ਨਹੀਂ ਬਈ ਬਣਿਆ? ਪਹਿਲਾਂ ਮੈਨੂੰ ਇਹ ਦੱਸੋ, ਇਹ AI ਦਾ ਕਿਉਂ ਬਣਾਇਆ? ਮੈਨੂੰ ਪਤਾ ਕੀ ਲੱਗਿਆ ਸੀਗਾ, ਅੱਜ ਬਰਥਡੇ ਤੇ ਅੱਜ ਬਰਥਡੇ ਤੇ ਤੁਸੀਂ ਸਰਪ੍ਰਾਈਜ਼ ਦੋਗੇ ਕਿ ਸਿੰਗਲ ਤੋਂ ਮਿੰਗਲ ਹੋ ਗਿਆ ਸਾਰੰਗ।
ਨਹੀਂ ਜੀ ਨਹੀਂ, ਹੁਣ ਮੈਨੂੰ ਤਾਂ ਲੋਕਾਂ ਨੇ ਨਾ, ਹੁਣ ਚਲੋ ਮੇਰਾ ਪਰਿਵਾਰ ਆ ਸਾਰਾ ਮੀਡੀਆ, ਪਰ ਜਦੋਂ ਵੀ ਕੋਈ ਵੀ ਆਪਣਾ ਪਰਿਵਾਰ ਮੀਡੀਆ ਵਾਲਾ ਮਿਲਦਾ ਨਾ, ਤਾਂ ਇਹੀ ਗੱਲ ਕਰਦੇ, ਭਾਜੀ ਸਿੰਗਲ ਤੋਂ ਮਿੰਗਲ ਕਦੋਂ ਹੋ ਰਹੇ ਹੋ, ਵਿਆਹ ਕਦੋਂ ਕਰਾ ਰਹੇ ਹੋ, ਕਿੱਦਾਂ ਕਰ ਰਹੇ ਹੋ। ਫਿਰ ਵਿੱਚ ਨੂੰ ਮੈਂ ਇੱਕ ਪਿੱਛੇ ਜਿਹੇ ਨਾ ਕੋਈ 2-3 ਸਾਲ ਪਹਿਲਾਂ ਪ੍ਰੈਂਕ ਵੀ ਕੀਤਾ ਸੀਗਾ ਵੀ ਮੇਰਾ ਵਿਆਹ ਹੋ ਚੁੱਕਿਆ। ਚਲੋ ਉਹ ਵੀ ਮੈਨੂੰ ਕਾਫੀ ਬੁਰਾ ਲੱਗਿਆ।
ਵੈਸੇ ਇਹ ਨਾ ਸੰਗਦਾ ਰਹਿੰਦਾ, ਇਸ ਕਰਕੇ ਨਹੀਂ ਵਿਆਹ ਕਰਾਉਂਦਾ ਹੈਗਾ ਨਾ।
ਤੇ ਹਾਂ,
ਜਲਦੀ ਲੱਭ ਲੈਣੀ ਹੈ ਕੁੜੀ ਮੈਂ ਜਲਦੀ, ਇਹ ਮੰਨੇ ਨਾ ਮੰਨੇ।
ਉਹ ਵੀ AI generated ਹੋ ਗਈ।
ਘਰ ਚਲਾਉਣਾ ਬਹੁਤ ਕੁਝ, ਮੈਨੂੰ ਲੱਗਦਾ ਕਿ ਹੁਣ ਟੈਕਨੀਕਸ ਬਹੁਤ ਅਪਡੇਟ ਹੋ ਗਿਆ, ਪਰ ਆਹ ਕੰਮ ਨਹੀਂ ਕਰਨਾ ਯਾਰ।
ਇਹ ਵੀ AI generated ਹੈ, ਜਿਹੜਾ ਪੋਸਟਰ ਹੈ ਇਹ ਵੀ AI generated ਹੈ। ਕਾਫੀ ਲੋਕਾਂ ਨੂੰ ਇਹ ਲੱਗਿਆ ਕਿ ਯਾਰ ਵੀ ਬੜਾ ਇੱਕ ਸਪੈਸ਼ਲ ਤਰ੍ਹਾਂ ਦੀ ਇੱਕ ਇੰਟੀਮੇਸੀ ਹੈ, ਇੱਕ ਪਿਆਰ ਹੈ, ਇੱਕ ਮੁਹੱਬਤ ਹੈ, ਇੱਕ ਲਵ ਐਂਗਲ ਹੈ ਵੀਡੀਓ ਦੇ ਵਿੱਚ ਵੀ, ਲਿਰਿਕਸ ਦੇ ਵਿੱਚ ਵੀ। ਸੋ ਮੈਂ ਸੋਚਿਆ ਕਿ ਪੋਸਟਰ ਵੀ ਨਾ ਥੋੜਾ ਜਿਹਾ ਇਹਨੂੰ ਇਦਾਂ ਦਾ ਬਣਾਉਣਾ ਕਿ ਵੀ ਉਹ ਪਿਆਰ ਜੋ ਹੈਗਾ ਉਹ ਜ਼ਾਹਿਰ ਪੋਸਟਰ ਦੇ ਵਿੱਚ ਵੀ ਹੁੰਦਾ ਲੱਗੇ ਥੋੜਾ ਜਿਹਾ। ਸੋ ਇਸ ਕਰਕੇ ਫਿਰ ਇਸ ਕਰਕੇ ਮੈਂ ਪ੍ਰੌਮਪਟ ਕੁਝ ਲਿਖੇ, ਉਹਦੇ ਹਿਸਾਬ ਨਾਲ ਫਿਰ ਤਿੰਨ ਚਾਰ ਵਾਰ, ਪੰਜ ਛੇ ਵਾਰ, ਛੇਵੀਂ ਸੱਤਵੀਂ ਵਾਰੀ ਫਿਰ ਆਹ ਪਿਕਚਰ ਮੇਰੇ ਸਾਹਮਣੇ ਆਈ।
ਹਮ ਸਾਥ ਸਾਥ ਹੈ, ਅਸੀਂ ਨਾਲ ਨਾਲ ਆ।
ਫਿਰ ਇਹਦਾ ਪੋਸਟਰ ਬਣਾਇਆ। ਗੋਰਾ ਐਡਿਟਸ ਕਰਕੇ ਹੈਗਾ ਮੁੰਡਾ, ਉਹ ਬਹੁਤ ਟੈਲੈਂਟਡ ਆ, ਬੜਾ ਯੰਗ ਆ ਤੇ ਉਹ ਕਾਫੀ ਹਿਪ ਹੌਪ ਆਰਟਿਸਟ ਦੇ ਬਣਾਉਂਦਾ ਰਿਹਾ, ਜਿਹੜੇ ਲੋਕਲ ਆਰਟਿਸਟ ਜਿਵੇਂ ਹਿਪ ਹੌਪ ਦੇ ਹੁੰਦੇ ਸੀਗੇ ਚੰਡੀਗੜ੍ਹ ਦੇ ਜਾਂ ਆਊਟ ਆਫ ਚੰਡੀਗੜ੍ਹ ਦੇ, ਪੰਜਾਬ ਦੇ, ਹਰਿਆਣਾ ਦੇ, ਇੰਡੀਆ ਦੇ ਵਿੱਚ ਜਾਂ ਬਾਹਰ ਵੀ ਕਿਤੇ ਵੀ, ਹੈ ਨਾ। ਤੇ ਫਿਰ ਉਹਨੂੰ ਮੈਂ ਫੜ ਲਿਆ ਕਿਸੇ ਦਿਨ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਂ ਹੁਣ ਵੀ ਮੈਨੂੰ ਇਹਦਾ ਥੋੜਾ ਜਿਹਾ ਉਹਨੂੰ ਠੀਕ ਠਾਕ ਕਰਕੇ ਦੇ, ਹਨਾ। ਸੋ ਉਹਨੇ ਵੀ ਕਾਫੀ ਮਿਹਨਤ ਲਾਈ। ਸੋ ਇਸ ਕਰਕੇ ਸਾਡੀ ਇੱਕ ਟੀਮ ਹੈ ਸਾਰੀ, ਜਿਵੇਂ ਸਿਮਰ VFX, Robin Kalsi, ਗੋਰਾ। ਸੋ ਮੈਂ ਹੁਣ ਇਦਾਂ ਸੋਚ ਰਿਹਾ ਕਿ ਵੀ ਹੁਣ ਅਸੀਂ ਵੱਡੇ ਸਕੇਲ ਤੇ ਵੀ ਕਰੀਏ ਹੌਲੀ ਹੌਲੀ ਕੁਛ ਨਾ ਕੁਛ। ਇਹ ਹਲੇ ਅਸੀਂ ਐਕਸਪੈਰੀਮੈਂਟ ਕੀਤਾ ਸੀਗਾ ਲਿਰਿਕਲ ਵੀਡੀਓ ਬਣਾ ਕੇ, ਕਿਉਂਕਿ ਇਹ 'ਚ ਬੋਲ ਵੀ ਚੱਲਣਗੇ, ਲਿਰਿਕਸ ਚੱਲਣਗੇ ਨਾਲ ਨਾਲ, ਬਟ ਇਹਦੇ ਵਿੱਚ ਮੋਸਟਲੀ ਅਸੀਂ ਪਿਕਚਰਸ ਯੂਜ਼ ਕੀਤੀਆਂ AI generate ਕਰਕੇ, ਫਿਰ ਕੁਝ ਪਿਕਚਰਸ ਨੂੰ ਐਨੀਮੇਟ ਕੀਤਾ, ਸੋ ਤਾਂ ਕਿ ਉਹ ਥੋੜੀ ਰੀਅਲਿਸਟਿਕ ਲੱਗੇ ਤੇ ਜੋ ਸਕ੍ਰਿਪਟ ਸੀਗੀ ਉਹਦੇ ਹਿਸਾਬ ਨਾਲ ਗਾਣੇ ਦੇ ਕੁਝ ਲਿਰਿਕਸ ਦੇ ਹਿਸਾਬ ਨਾਲ ਚੱਲੀ ਜਾਵੇ ਜਾਂ ਕਿਸ ਤਰ੍ਹਾਂ ਕਰ ਕਰਕੇ ਅਸੀਂ ਇੱਕ ਐਕਸਪੈਰੀਮੈਂਟ ਹੀ ਕੀਤਾ ਹਲੇ ਤਾਂ। ਹਲੇ ਕੁਝ ਇਹ ਇਦਾਂ ਨਹੀਂ ਹੈ ਕਿ ਅਸੀਂ ਕੁਝ ਬਹੁਤ ਵੱਡਾ ਕਰਤਾ, ਹਲੇ ਐਕਸਪੈਰੀਮੈਂਟ ਸੀਗਾ। ਹੁਣ ਅਸੀਂ ਕੁਝ ਵੱਡਾ ਹੁਣ ਇਸ ਤੋਂ ਬਾਅਦ ਕਰਾਂਗੇ, ਹੁਣ ਬਸ ਲੋਕੀ।
ਇਹ ਮੈਮ ਵੈਸੇ ਜਿਹੜਾ ਗਾਣਾ ਹੈ, ਇਹ ਮੈਨੂੰ ਲੱਗਦਾ ਕਿ ਹੁਣ ਜਦੋਂ ਕੁੜੀ ਲੱਭਣੀ, ਪਹਿਲਾਂ ਡੈਡੀਕੇਟ ਉਹਨਾਂ ਨੂੰ ਕਰ ਦੇਣ।
ਸਹੀ ਗੱਲ ਹੈ, ਬਿਲਕੁਲ।
ਤੁਸੀਂ ਕਿਹਾ ਨਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਲਿਖਿਆ ਹੈ ਨਾ, ਇਹ ਉਹ ਚੀਜ਼ਾਂ ਲਿਖੀਆਂ ਨੇ ਜਿਹੜੀਆਂ ਵਾਕਿਆ ਦੇ ਵਿੱਚ ਅੱਜ ਤੱਕ ਕਿਸੇ ਨੇ ਲਿਖਿਆ ਹੀ ਨਹੀਂ।
ਹਾਂ, ਇਹ ਕਲਪਨਾ ਦੇ ਵਿੱਚ ਹੈ ਨਾ ਹਜੇ ਕੁੜੀ ਤੇ ਚਲੋ ਸੱਚੇ ਪਾਤਸ਼ਾਹ ਦੇ ਮੂਹਰੇ ਵੀ ਲਿਆ ਕੇ ਖੜੀ ਕਰ ਦੇਗਾ।
ਜਦੋਂ ਜਦੋਂ ਮੈਂ ਮੰਮਾ ਨੂੰ
ਜਿਹੜੀ ਵੀ ਇਹਦੇ ਵਾਸਤੇ ਬਣੀ ਆ, ਉਹ ਜਲਦੀ ਜਲਦੀ ਆਵੇ, ਉਹਦੇ ਜਿਹਦੇ ਨਾਲ ਸੰਬੰਧ ਹੈਗੇ ਆ ਇਹਦੇ ਤੇ ਫਟਾਫਟ ਆਵੇ।
ਮੈਂ ਦੱਸਦਾ, ਮੰਮਾ ਨੂੰ ਮੈਂ ਨਾ ਪਹਿਲੀ ਵਾਰੀ ਸੁਣਾਇਆ ਨਾ ਗਾਣਾ, ਮੈਂ ਕਿਹਾ ਮੰਮਾ ਮੈਂ ਲਿਖਿਆ। ਮੰਮਾ ਹੈੱਡਫੋਨ ਲਾਏ ਮੈਂ ਮੰਮਾ ਦੇ ਤੇ ਮੈਂ ਸੁਣਾਇਆ ਗਾਣਾ, ਤੇ ਸੁਣ ਕੇ ਨਾਲ ਨਾਲ ਸੁਣੀ ਜਾਣ, ਫਿਰ ਹੌਲੀ ਹੌਲੀ ਖੁਸ਼ ਹੋਈ ਜਾਣ, ਫਿਰ ਸਮਾਈਲ ਵੱਧ ਗਈ, ਵੱਧ ਗਈ, ਵੱਧ ਗਈ। ਕਹਿੰਦੇ ਜਦੋਂ ਮੈਂ ਕਿਹਾ ਕਿੱਦਾਂ ਦਾ ਲੱਗਿਆ ਗਾਣਾ? ਕਹਿੰਦੇ ਹਾਂ ਰੱਬ ਇਦਾਂ ਦੀ ਉਹ ਲਿਆਵੇ ਕੋਈ, ਕਹਿੰਦੇ ਜਿੱਦਾਂ ਤੂੰ ਮੈਂਸ਼ਨ ਕੀਤੀ ਹੋਈ ਆ। ਮੈਂ ਕਿਹਾ ਯਾਰ ਵੀ, ਮੈਂ ਕਿਹਾ ਪਹਿਲਾਂ ਗਾਣਾ ਤਾਂ ਸੁਣ ਲਓ, ਇਹਦਾ ਰਿਵਿਊ ਤਾਂ ਦੱਸ ਦਿਓ ਕਿੱਦਾਂ ਦਾ।
That's good. ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਉਮੀਦ ਕਰਦੇ ਗਾਣਾ ਵਾਕਿਆ ਦੇ ਵਿੱਚ ਹੀ ਬਹੁਤ ਦੂਰ ਤੱਕ ਜਾਵੇ। Thank you so much. ਸੋ ਇਹ ਸੀ ਜੀ ਮੇਰੇ ਨਾਲ ਸਾਰੰਗ ਔਰ Amar Noori ਮੈਮ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਬਰਥਡੇ ਦੇ ਖਾਸ ਮੌਕੇ ਤੇ ਅੱਜ। ਸੋ ਤੁਹਾਨੂੰ ਕਿਦਾਂ ਦੀ ਲੱਗੀ ਕਨਵਰਸੇਸ਼ਨ, ਸਾਨੂੰ ਜ਼ਰੂਰ ਦੱਸਣਾ। ਧੰਨਵਾਦ।